ਗੁਰ ਆਪਣੇ ਦਿਉ ਹਾੜੀ ਸਦ ਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਇਹ ਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਇਹ ਜੀ ਇਹੋ ਜਿਹੀ ਹਵਾ ਛੱਡੋ ਆਪਣੀ ਸਮਾਧੀ ਵਿੱਚੋਂ, ਇਹੋ ਜਿਹੀ ਹਵਾ ਛੱਡੋ ਆਪਣੀ ਸਮਾਧੀ ਵਿੱਚੋਂ, ਬੰਦੇ ਤਾਈਂ ਜਹਾਨ ਵਿੱਚ ਬੰਦਾ ਠੁਕਰਾਵੇ ਨਾ, ਬੰਦੇ ਤਾਈਂ ਜਹਾਨ ਵਿੱਚ ਬੰਦਾ ਠੁਕਰਾਵੇ ਨਾ।
ਉਹ ਹੱਸ ਹੱਸ ਭੌਰਾਂ ਦੀਆਂ ਫੁੱਲਾਂ ਨਾਲ ਹੋਣ ਗੱਲਾਂ, ਹੱਸ ਹੱਸ ਭੌਰਾਂ ਦੀਆਂ ਫੁੱਲਾਂ ਨਾਲ ਹੋਣ ਗੱਲਾਂ, ਚੰਦ ਤੋਂ ਚਕੋਰ ਸੋਹਣਾ ਦੂਰ ਕਿਤੇ ਜਾਵੇ ਨਾ, ਚੰਦ ਤੋਂ ਚਕੋਰ ਸੋਹਣਾ ਦੂਰ ਕਿਤੇ ਜਾਵੇ ਨਾ।
ਓ ਕਵਿਤਾ ਦੇ ਰਾਹੀਂ ਦਾਤਾ ਮੋਤੀਆਂ ਨੂੰ ਭੇਜ ਦੇ ਤੂੰ, ਹੰਸ ਸਰੋਤਿਆਂ ਨੂੰ ਭੁੱਖ ਲੱਗ ਜਾਵੇ ਨਾ, ਹੰਸ ਸਰੋਤਿਆਂ ਨੂੰ ਭੁੱਖ ਲੱਗ ਜਾਵੇ ਨਾ।
ਉਹ ਤੇਰੀ ਮਿਹਰ ਨਾਲ ਗੀਤਾ ਗੁੰਗ ਪਿਆ ਉਚਾਰਦਾ ਏ, ਤੇਰੀ ਮਿਹਰ ਬਾਝੋਂ ਕੋਈ ਪੱਤਾ ਹਿੱਲ ਪਾਵੇ ਨਾ, ਤੇਰੀ ਮਿਹਰ ਬਾਝੋਂ ਕੋਈ ਪੱਤਾ ਹਿੱਲ ਪਾਵੇ ਨਾ।
ਓ ਤੇਰੇ ਬਿਨਾਂ ਦ੍ਰੌਪਦਾ ਦੀ ਪੱਤ ਰੱਖੇ ਆਣ ਕਿਹੜਾ, ਛੱਡ ਕੇ ਪਦਾਰਥਾਂ ਨੂੰ ਸਾਗ ਕੋਈ ਖਾਵੇ ਨਾ, ਛੱਡ ਕੇ ਪਦਾਰਥਾਂ ਨੂੰ ਸਾਗ ਕੋਈ ਖਾਵੇ ਨਾ।
ਓ ਛੋਟੀ ਜਿਹੀ ਅਵਸਥਾ 'ਚ ਪਿਤਾ ਜੀ ਨੂੰ ਤੋਰ ਦਿੱਲੀ, ਛੋਟੀ ਜਿਹੀ ਅਵਸਥਾ 'ਚ ਪਿਤਾ ਜੀ ਨੂੰ ਤੋਰ ਦਿੱਲੀ, ਤੇਰੇ ਬਿਨਾਂ ਹੋਰ ਕੋਈ ਧਰਮ ਨੂੰ ਬਚਾਵੇ ਨਾ, ਤੇਰੇ ਬਿਨਾਂ ਹੋਰ ਕੋਈ ਧਰਮ ਨੂੰ ਬਚਾਵੇ ਨਾ।
ਵੇਖਿਆ ਨੀ ਬਾਪ ਦਾ ਤਾਂ ਤੇਰੇ ਜਿਹਾ ਜੱਗ ਉੱਤੇ, ਚਾਰੇ ਲਾਲ ਵਾਰ ਕੇ ਤੇ ਅੱਥਰੂ ਬਹਾਵੇ ਨਾ, ਚਾਰੇ ਲਾਲ ਵਾਰ ਕੇ ਤੇ ਅੱਥਰੂ ਬਹਾਵੇ ਨਾ।
ਓ ਇੱਟ ਦਾ ਸਰਾਣਾ, ਇੱਟ ਦਾ ਸਰਾਣਾ ਲੱਗਾ ਮਾਛੀਵਾੜੇ ਵੇਖਿਆ ਏ, ਇਹ ਤੇਰੇ ਬਿਨਾ ਹੋਰ ਕੋਈ ਕੰਡਿਆਂ ਤੇ ਗੀਤ ਗਾਵੇ ਨਾ।
ਇਹ ਇੱਟ ਦਾ ਸਰਾਣਾ ਲੱਗਾ ਮਾਛੀਵਾੜੇ ਵੇਖਿਆ ਏ,
ਕੰਡਿਆਂ ਤੇ ਸੌਂ ਕੇ ਤੇਰੇ ਬਿਨਾ ਗੀਤ ਗਾਵੇ ਨਾ, ਕੰਡਿਆਂ ਤੇ ਸੌਂ ਕੇ ਤੇਰੇ ਬਿਨਾ ਗੀਤ ਗਾਵੇ ਨਾ।
ਕਿਸੇ ਵੈਰੀ ਕੋਲੋਂ ਵੀ ਨਾ ਖਾਲਸੇ ਦੀ ਹਾਰ ਹੋਵੇ, ਗੁਰੂ ਜੀ ਦੇ ਲੰਗਰਾਂ 'ਚ ਤੋਟ ਲੱਗ ਜਾਵੇ ਨਾ, ਗੁਰੂ ਜੀ ਦੇ ਲੰਗਰਾਂ 'ਚ ਤੋਟ ਲੱਗ ਜਾਵੇ ਨਾ।
ਸੱਜਣਾ ਦੀ ਕਵਿਤਾ ਨੂੰ ਦਾਤਿਆ ਸ਼ਿੰਗਾਰ ਦੇ ਤੂੰ, ਸੱਜਣਾ ਦੀ ਕਵਿਤਾ ਨੂੰ ਦਾਤਿਆ ਸ਼ਿੰਗਾਰ ਦੇ ਤੂੰ, ਰਾਈ ਤੇ ਹੰਸ ਨਾਲੋਂ ਅੱਡ ਹੋ ਕੇ ਗਾਵੇ ਨਾ, ਰਾਈ ਤੇ ਹੰਸ ਨਾਲੋਂ ਅੱਡ ਹੋ ਕੇ ਗਾਵੇ ਨਾ।
ਸ਼ਹਿਨਸ਼ਾਹ ਸ਼ਾਹਿਦ ਆਲਮ ਸਾਹਿਬੇ ਕਮਾਲ, ਹਾਜ਼ਰਾ ਹਜ਼ੂਰ ਚਬਰ ਤਖਤ ਦੇ ਮਾਲਕ, ਬਾਣੀ ਦੇ ਬਹੁਤ ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਗੋਦ ਵਿੱਚ ਸਜ ਬੈਠੀ ਬਹੁਤ ਪਿਆਰ ਵਾਲੀ ਸਿੱਖ ਸੰਗਤ, ਇੱਕ ਵਾਰੀ ਰਸਨਾ ਨੂੰ ਕਰੋ ਪਵਿੱਤਰ, ਦਿਓ ਪਿਆਰ ਦਾ ਸਬੂਤ। ਸਾਰੀ ਗੁਰੂ ਕੀ ਸੰਗਤ ਦੋਨੇ ਹੱਥ ਜੋੜ ਕੇ ਉੱਚੀ ਆਵਾਜ਼ ਵਿੱਚ ਗੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਬਹੁਤ ਵਡਭਾਗੇ ਹੋ ਜੋ ਅੱਜ ਸੰਤ ਮਹਾਂਪੁਰਸ਼ ਸੰਤ ਬਾਬਾ ਪ੍ਰੀਤਮ ਸਿੰਘ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਦੀ ਮਿੱਠੀ ਤੇ ਪਿਆਰੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਔਰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਤੁਸੀਂ ਸਤਿਗੁਰ ਪਾਤਸ਼ਾਹ ਮਹਾਰਾਜ ਦੀ ਗੋਦ ਵਿੱਚ ਸਜ ਬੈਠੇ ਹੋ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਵਿਦਵਾਨ ਜਿਨ੍ਹਾਂ ਨੇ ਆਪੋ ਆਪਣੀ ਵਿਚਾਰ ਰਾਹੀਂ ਆਪ ਜੀ ਨੂੰ ਬਹੁਤ ਪਿਆਰ ਦੇ ਨਾਲ ਗੁਰ ਇਤਿਹਾਸ ਰਾਹੀਂ ਨਿਹਾਲ ਕੀਤਾ ਹੈ। ਬਾਬਾ ਪ੍ਰੀਤਮ ਸਿੰਘ ਜਿਨ੍ਹਾਂ ਦੀ ਪ੍ਰਥਾਏ ਕੋਈ ਬਹੁਤੀ ਦੱਸਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਉਹਨਾਂ ਦੀ ਸੰਗਤ ਕੀਤੀ ਹੈ ਔਰ ਉਹਨਾਂ ਨੇ ਤੁਹਾਨੂੰ ਇੰਨਾ ਪਿਆਰ, ਇੰਨਾ ਸਤਿਕਾਰ, ਇੰਨਾ ਗੁਰੂ ਦੇ ਨਾਲ ਤੁਹਾਨੂੰ ਜੋੜਨਾ ਕੀਤਾ ਹੈ ਜੋ ਤੁਸੀਂ ਉਹਨਾਂ ਨੂੰ ਆਪਣੇ ਦਿਲਾਂ ਵਿੱਚ ਵਸਾਈ ਬੈਠੇ ਹੋ। ਮੇਰੇ ਤੋਂ ਪਹਿਲਾਂ ਸਾਡੇ ਸਨਮਾਨਯੋਗ ਬਾਬਾ ਜੀ ਬਾਬਾ ਬੇਅੰਤ ਸਿੰਘ ਦੱਸ ਰਹੇ ਸਨ, ਜਿਹੜੀ ਗੱਲ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਜੇ ਅਸੀਂ ਉਸ ਗੱਲ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਤੇ ਸਾਡਾ ਪਾਰ ਉਤਾਰਾ ਤੇ ਤਾਂ ਹੀ ਹੋਏਗਾ ਨਾ। ਜਿਸ ਵੇਲੇ ਬਾਬਾ ਪ੍ਰੀਤਮ ਸਿੰਘ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਉਸ ਮੱਤ ਨੂੰ ਧਾਰਨ ਕੀਤਾ, ਜਿਹੜੀ ਗੱਲ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਗੁਰ ਕੀ ਮੱਤ ਤੂੰ ਲੇ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਬਾਬਾ ਜੀ ਨੇ ਉਸ ਗੱਲ ਦੇ ਧਾਰਨੀ ਬਣ ਕੇ ਸੇਵਾ ਤੇ ਸਿਮਰਨ ਵਿੱਚ ਇੰਨੇ ਪਰਪੱਕ ਹੋ ਗਏ, ਸੱਚ ਤੇ ਸੁੱਚ ਦੇ ਧਾਰਨੀ ਹੋ ਗਏ, ਜਿਨ੍ਹਾਂ ਨੇ ਇੱਕ ਸਥਾਨ ਨਹੀਂ, ਆਪਾਂ ਜਿੱਥੇ ਬੈਠੇ ਆ, ਇਸ ਤੋਂ ਬਾਅਦ ਨੌਰ ਸੁਹਾਵਾ ਸਾਹਿਬ, ਜਿੱਥੇ ਜਿੱਥੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਚਰਨ ਮੁਬਾਰਕ ਪਏ ਸਨ, ਬਾਬਾ ਜੀ ਨੇ ਉੱਥੇ ਉੱਥੇ ਕਾਰ ਸੇਵਾ ਕਰਵਾਈ। ਅੱਜ ਉਹਨਾਂ ਦੀ ਛਤਰ ਛਾਇਆ, ਭਾਵੇਂ ਉਹ ਅੱਜ ਨਹੀਂ, ਪਰ ਉਹਨਾਂ ਦੇ ਉਹ ਗੁਰੂ ਕੀਆਂ ਸਿੱਖ ਸੰਗਤਾਂ ਉਸੇ ਗੱਲ ਉੱਤੇ ਪੂਰਨੇ ਚੜਾਉਂਦੀਆਂ ਹੋਈਆਂ। ਬਾਬਾ ਅਜੀਤ ਸਿੰਘ ਜੀ ਆਏ, ਉਹਨਾਂ ਤੋਂ ਬਾਅਦ ਬਾਬਾ ਜਗਤਾਰ ਸਿੰਘ, ਬਾਬਾ ਬੇਅੰਤ ਸਿੰਘ ਜੀ ਸੇਵਾ ਕਰਵਾ ਰਹੇ ਨੇ। ਬੜੇ ਪਿਆਰ ਵਾਲੇ ਹੋ ਤੁਸੀਂ। ਸਤਿਗੁਰੂ ਪਾਤਸ਼ਾਹ ਮਹਾਰਾਜ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਰੱਖਣ। ਮੈਂ ਬਹੁਤਾ ਲੰਮਾ ਸਮਾਂ ਨਹੀਂ ਲੈਣਾ। ਆਓ 2-4 ਮਿੰਟਾਂ ਵਿੱਚ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਪ੍ਰਥਾਏ ਆਪਾਂ ਪਿਛਲਾ ਸਾਰਾ ਸਪਤਾਹ, ਬੜਾ ਦਰਦਨਾਕ ਸਪਤਾਹ, ਜਿੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਸਾਰਾ ਸਰਬੰਸ ਕੁਰਬਾਨ ਹੋ ਗਿਆ, ਉਹਨਾਂ ਦੀ ਮਿੱਠੀ ਤੇ ਪਿਆਰੀ ਯਾਦ ਨੂੰ ਤਾਜ਼ਾ ਕਰਦੇ ਰਹੇ। ਜਿਸ ਵੇਲੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਸਾਰਾ ਕਾਫਲਾ ਸਰਸਾ ਨਦੀ ਉੱਤੇ ਆਇਆ, ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਜਿਸ ਵੇਲੇ ਸਰਸਾ ਨਦੀ ਵਿੱਚ ਆਏ ਹੋਏ ਹੜ੍ਹ ਨੂੰ ਤੱਕਿਆ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਆਪਣੇ ਸਿੱਖ ਸੰਗਤ ਨੂੰ ਜੋ ਕਹਿ ਰਹੇ ਹਨ, ਉਸ ਵੇਲੇ ਦਾ ਨਕਸ਼ਾ ਤੇ ਜਿਵੇਂ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਪਰਿਵਾਰ ਖੇਰੂ ਖੇਰੂ ਹੋ ਰਿਹਾ ਹੈ, ਉਸ ਨਕਸ਼ੇ ਨੂੰ ਕਵੀਸ਼ਰ ਜਥਾ ਤਾਜ਼ਾ ਕਰ ਰਿਹਾ, ਉਹ ਸਰਵਣ ਕਰੋ, ਇਹ ਬੇਨਤੀ ਕੀਤਾ ਜਾ ਰਿਹਾ।
ਆਏ ਦਸ਼ਮੇਸ਼ ਪਿਆਰੇ, ਸਰਸਾ ਪਈ ਠਾਠਾਂ ਮਾਰੇ, ਦੁਸ਼ਮਣ ਰਹਿਸੀ ਲਲਕਾਰ, ਨਦੀਏ ਤੂੰ ਕਹਿਰ ਨਾ ਗੁਜ਼ਾਰ।
ਆਏ ਦਸ਼ਮੇਸ਼ ਪਿਆਰੇ, ਸਰਸਾ ਪਈ ਠਾਠਾਂ ਮਾਰੇ, ਦੁਸ਼ਮਣ ਰਹਿਸੀ ਲਲਕਾਰ, ਨਦੀਏ ਤੂੰ ਕਹਿਰ ਨਾ ਗੁਜ਼ਾਰ।
ਵੈਰੀ ਨੇ ਕਸਮਾਂ ਖਾਈਆਂ, ਫਿਰ ਵੀ ਕਰ ਆਏ ਚੜ੍ਹਾਈਆਂ।
ਵੈਰੀ ਨੇ ਕਸਮਾਂ ਖਾਈਆਂ, ਫਿਰ ਵੀ ਕਰ ਆਏ ਚੜ੍ਹਾਈਆਂ।
ਫੜ ਲਓ ਹੁਣ ਜਾਣ ਨਹੀਂ ਦੇਣਾ, ਆ ਗਏ ਸੀ ਕਰਕੇ ਧਾਈਆਂ।
ਫੜ ਲਓ ਹੁਣ ਜਾਣ ਨਹੀਂ ਡੇਰਾ ਆ ਗਏ ਸੀ ਕਰਕੇ ਤਾਈਆਂ।
ਗੁਰੂ ਨੂੰ ਜਿਉਂਦਾ ਫੜਨਾ, ਗੁਰੂ ਨੂੰ ਜਿਉਂਦਾ ਫੜਨਾ, ਤਰਸ ਰਤਾ ਨਹੀਂ ਕਰਨਾ, ਦਿਲ ਵਿੱਚ ਲਈ ਉਹਨਾਂ ਧਾਰ।
ਨਦੀ ਤੂੰ ਕਹਿ ਨਾ ਗੁਜ਼ਾਰ, ਆਏ ਦਸ਼ਮੇਸ਼ ਪਿਆਰੇ, ਸਰਸਾ ਪਈ ਠਾਠਾਂ ਮਾਰੇ, ਦੁਸ਼ਮਣ ਰਹਿਸੀ ਲਲਕਾਰ। ਨਦੀ ਤੂੰ ਕਹਿ ਨਾ ਗੁਜ਼ਾਰ।
ਸਰਸਾ ਨਦੀ ਤੇ ਆ ਕੇ ਗੁਰੂ ਜੀ ਕਹਿਣ ਸੁਣਾ ਕੇ।
ਸਰਸਾ ਨਦੀ ਤੇ ਆ ਕੇ ਗੁਰੂ ਜੀ ਕਹਿਣ ਸੁਣਾ ਕੇ।
ਦੁਸ਼ਮਣ ਹੁਣ ਕਰੇ ਖਰਾਬੀ, ਰੋਕਣਾ ਪਊ ਸੀਨਾ ਡਾਹ ਕੇ।
ਦੁਸ਼ਮਣ ਹੁਣ ਕਰੇ ਖਰਾਬੀ, ਰੋਕਣਾ ਪਊ ਸੀਨਾ ਡਾਹ ਕੇ।
ਅਜੀਤ ਸਿੰਘ ਤਾਈਂ ਸਮਝਾਉਂਦੇ, 30 ਸਿੰਘ ਨਾਲ ਹੋਰ ਰਲਾਉਂਦੇ, ਵੈਰੀ ਤਾਈਂ ਦੇਵੋ ਤੁਸੀਂ ਮਾਰ।
ਨਦੀ ਤੂੰ ਕਹਿ ਨਾ ਗੁਜ਼ਾਰ, ਆਏ ਦਸ਼ਮੇਸ਼ ਪਿਆਰੇ, ਸਰਸਾ ਪਈ ਠਾਠਾਂ ਮਾਰੇ, ਦੁਸ਼ਮਣ ਰਹਿਸੀ ਲਲਕਾਰ। ਨਦੀ ਤੂੰ ਕਹਿ ਨਾ ਗੁਜ਼ਾਰ।
ਸਿੰਘਾਂ ਦਾ ਸੁਣ ਲਲਕਾਰਾ, ਵੱਜਿਆ ਰਣਜੀਤ ਨਗਾਰਾ।
ਸਿੰਘਾਂ ਦਾ ਸੁਣ ਲਲਕਾਰਾ, ਵੱਜਿਆ ਰਣਜੀਤ ਨਗਾਰਾ। ਉਹ ਬੇਈਮਾਨੀ ਜਹਾਨ ਤੇ ਜ਼ੋਰ ਪਾ ਗਈ, ਤੇ ਯਾਰ ਯਾਰਾਂ ਨਾਲ ਦਗੇ ਕਮਾ ਜਾਂਦੇ, ਉਤੋਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ, ਤੇ ਵਿੱਚੋਂ ਗੁੱਝੀਆਂ ਨਸਰਾਂ ਲਾ ਜਾਂਦੇ। ਪਹਿਲਾਂ ਪੱਗ ਵਟਾਉਂਦੇ ਪਿਆਰ ਪਾ ਕੇ, ਭੀੜ ਬਣੇ ਤੇ ਕੰਡ ਵਿਖਾ ਜਾਂਦੇ। ਓ ਬੁੱਲ੍ਹੇ ਸ਼ਾਹ ਜੇ ਰੱਬ ਨਾ ਰਹੇ ਲੁੱਕ ਕੇ, ਤੇ ਲੋਕ ਰੱਬ ਨੂੰ ਵੇਚ ਕੇ ਖਾ ਜਾਂਦੇ।
ਸਿੰਘਾਂ ਦਾ ਸੁਣ ਲਲਕਾਰਾ, ਵੱਜਿਆ ਰਣਜੀਤ ਨਗਾਰਾ।
ਸਿੰਘਾਂ ਦਾ ਸੁਣ ਲਲਕਾਰਾ, ਵੱਜਿਆ ਰਣਜੀਤ ਨਗਾਰਾ।
ਵੈਰੀ ਨੂੰ ਮਾਰ ਮੁਕਾਵਾ, ਵਿਖਾ ਕੇ ਅੱਜ ਹੱਥ ਕਰਾਰਾ।
ਵੈਰੀ ਨੂੰ ਮਾਰ ਮੁਕਾਵਾ, ਵਿਖਾ ਕੇ ਅੱਜ ਹੱਥ ਕਰਾਰਾ।
ਮਾਰੋ ਜਾਂ ਮਰੋ ਮੈਦਾਨੇ, ਸ਼ਮ੍ਹਾ ਦੇ ਬਣ ਪਰਵਾਨੇ। ਓ ਮਾਰੋ ਜਾਂ ਮਰੋ ਮੈਦਾਨੇ, ਸ਼ਮ੍ਹਾ ਦੇ ਬਣ ਪਰਵਾਨੇ ਜੀ।
ਸੂਰਮੇ ਨਿਖਾਲੇ ਕਰ ਹਾਰ, ਨਦੀਏ ਤੂੰ ਕਹਿਰ ਨਾ ਗੁਜ਼ਾਰ। ਆਏ ਦਸ਼ਮੇਸ਼ ਪਿਆਰੇ,
ਸਰਸਾ ਪਈ ਠਾਠਾਂ ਮਾਰੇ, ਦੁਸ਼ਮਣ
ਰਹਿਸੀ ਲਲਕਾਰ। ਨਦੀਏ ਤੂੰ ਕਹਿਰ ਨਾ ਗੁਜ਼ਾਰ।
ਨਦੀਏ ਤੂੰ ਕਹਿਰ ਨਾ ਗੁਜ਼ਾਰ। ਸਤਿਗੁਰ ਪਾਤਸ਼ਾਹ ਮਹਾਰਾਜ ਦੇ ਸਿੱਖ ਸਰਦਾਰ ਸਾਹਮਣੇ ਖੜ੍ਹੇ ਸਨ ਤੇ ਸਤਿਗੁਰ ਪਾਤਸ਼ਾਹ ਮਹਾਰਾਜ ਨੇ ਇਸ਼ਾਰਾ ਕੀਤਾ ਸਰਸਾ ਨਦੀ ਉੱਤੇ, ਕਲਗੀਧਰ ਪਾਤਸ਼ਾਹ ਮਹਾਰਾਜ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਇਹ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਉਸ ਮਿੱਠੀ ਤੇ ਪਿਆਰੀ ਯਾਦ ਜਿਹੜੀ ਪਿਛਲੇ ਹਫ਼ਤੇ ਆਪਾਂ ਮਨਾਉਂਦੇ ਰਹੇ ਹਾਂ। ਅੱਜ ਦਾ ਜਿਹੜਾ ਇਹ ਜੋੜ ਮੇਲਾ ਹੈ, ਅੱਜ ਦਾ ਪ੍ਰੋਗਰਾਮ ਹੈ ਜੋ ਇਹ ਸੰਤ ਬਾਬਾ ਪ੍ਰੀਤਮ ਸਿੰਘ ਜੀ ਕਾਰ ਸੇਵਾ ਸਰਸਾ ਵਾਲੇ, ਜਿਨ੍ਹਾਂ ਨੇ ਸਾਨੂੰ ਐਸਾ ਉਪਦੇਸ਼ ਦਿੱਤਾ ਜਿਹਦੇ ਨਾਲ ਅਸੀਂ ਸੇਵਾ ਔਰ ਸਿਮਰਨ ਵਿੱਚ ਜੁਟੇ। ਸਤਿਗੁਰ ਪਾਤਸ਼ਾਹ ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣ, ਅਸੀਂ ਸੇਵਾ ਨਾਲ ਜੁੜੇ ਰਹੀਏ, ਸਿਮਰਨ ਨਾਲ ਜੁੜੇ ਰਹੀਏ, ਕਿਉਂਕਿ ਇਹੋ ਹੀ ਸਾਡਾ ਫਰਜ਼ ਬਣਦਾ ਹੈ। ਇਹ ਹੈ ਸਿੱਖ ਦੀ ਨਿਸ਼ਾਨੀ, ਜਿਹੜਾ ਗੁਰੂ ਕਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਦਾ ਹੈ, ਗੁਰਬਾਣੀ ਪੜ੍ਹਦਾ ਹੈ, ਉਹਦਾ ਇੱਥੇ ਆਇਆ ਸਫਲ ਹੋ ਜਾਂਦਾ ਹੈ। ਇਹ ਹੈ ਗੁਰੂ ਦੀ ਮੱਤ, ਜਿਹੜਾ ਧਾਰਨ ਕਰਦਾ ਹੈ, ਉਹ ਨਾਮ ਦੇ ਜਹਾਜ਼ ਉੱਤੇ ਚੜ੍ਹ ਜਾਂਦਾ। ਆਓ ਸਾਨੂੰ ਬੁਲਾਓ ਫਤਿਹ। ਅਗਲਾ ਪ੍ਰੋਗਰਾਮ ਸਾਡੇ ਸਤਿਕਾਰਯੋਗ ਬਾਬਾ ਜੀ ਦੱਸਣਗੇ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਸਾਰੀ ਸੰਗਤ ਦੋਨੇ ਹੱਥ ਜੋੜ ਕੇ ਉੱਚੀ ਆਵਾਜ਼ ਵਿੱਚ ਗੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।